ਤਸਵੀਰਾਂ 'ਚ ਸਕੂਲ ਦੇ ਬਾਹਰ ਖੜੇ ਇਹ ਲੋਕ ਸੰਗਰੂਰ ਦੇ ਪਿੰਡ ਸੰਗਤਪੁਰਾ ਦੇ ਹਨ, ਜੋ ਪਿਛਲੇ ਦਿਨੀ ਸਰਕਾਰੀ ਸਕੂਲ ਤੋਂ ਇੰਗਲਿਸ਼ ਦੇ ਅਧਿਆਪਕ ਦੀ ਬਦਲੀ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ। ਇਸੇ ਦੇ ਚਲਦੇ ਪਿੰਡ ਦੇ ਲੋਕਾਂ ਤੇ ਬੱਚਿਆਂ ਨੇ ਸਕੂਲ ਦਾ ਗੇਟ ਵੀ ਬੰਦ ਕਰ ਦਿੱਤਾ। ਇਹਨਾਂ ਦਾ ਕਹਿਣਾ ਹੈ ਕਿ ਸਕੂਲ 'ਚ ਸਾਰੇ ਅਧਿਆਪਕ ਬਹੁਤ ਵਧੀਆ ਹਨ ਅਤੇ ਪੜ੍ਹਾਈ ਵੀ ਚੰਗੀ ਕਰਵਾਉਂਦੇ ਨੇ। ਇੰਗਲਿਸ਼ ਟੀਚਰ ਦੀ ਬਦਲੀ ਕਾਰਨ ਬੱਚਿਆਂ ਦੇ ਭਵਿੱਖ ਤੇ ਅਸਰ ਪੈ ਸਕਦਾ ਹੈ, ਜਿਸ ਕਾਰਨ ਉਹਨਾਂ ਦਾ ਸਾਰਾ ਸਾਲ ਖਰਾਬ ਹੋ ਸਕਦਾ ਹੈ।
ਸਾਡੇ ਇੰਗਲਿਸ਼ ਟੀਚਰ ਅੰਜੂ ਬਾਲਾ ਮੈਮ, ਉਹਨਾਂ ਦੀ ਬਦਲੀ ਹੋ ਚੁੱਕੀ ਹੈ ਤੇ ਸਾਡੇ ਸਕੂਲ, ਸਾਡੀ ਸਿੱਖਿਆ ਉੱਤੇ ਬਹੁਤ ਹੀ ਬੁਰਾ ਅਸਰ ਪੈ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਬਦਲੀ ਨਾ ਹੋਵੇ ਤੇ ਸਾਡੀ ਸਿੱਖਿਆ ਲਗਾਤਾਰ
ਜਿਹੜੀ ਅੰਜੂ ਬਾਲਾ ਜੀ, ਉਹ ਇੱਥੇ ਸਾਨੂੰ ਇਹ ਉੱਤੋਂ ਰਿਪੋਰਟ ਮਿਲੀ ਜਾਂ ਪਤਾ ਲੱਗਿਆ ਕਿਸੇ ਆਪਣੇ ਸੋਰਸ ਰਾਹੀਂ ਕਿ ਇੱਕ ਪੋਸਟ ਇੱਥੇ ਵੱਧ ਹੈ, ਪਰ ਜਦੋਂ ਕਿ ਸਾਰੇ ਇੱਥੇ ਇਸ 'ਤੇ ਵਿਚਾਰ ਕੀਤਾ ਗਿਆ, ਪੋਸਟ ਸਾਡੇ ਕੋਈ ਬਣਦੀ ਨਹੀਂ, ਵੱਧ ਹੈ ਨਹੀਂ। ਸੋ ਇਸ ਮਸਲੇ ਦੇ ਵਿੱਚ ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕੀਤੀ, ਫਿਰ ਉਹਨਾਂ ਨੇ ਹੋਰ ਰਾਹ ਲੱਭ ਕੇ ਇਹਨੂੰ ਡੈਪੂਟੇਸ਼ਨ ਤੇ ਕਰ ਲਿਆ।
ਉੱਥੇ ਦੂਜੇ ਪਾਸੇ ਸਿੱਖਿਆ ਵਿਭਾਗ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਦੂਜੇ ਸਕੂਲ 'ਚ ਟੀਚਰ ਦੀ ਜ਼ਰੂਰਤ ਸੀ, ਤਾਂ ਕਰਕੇ ਬਦਲੀ ਕੀਤੀ ਗਈ ਹੈ। ਇਹ ਸਕੂਲ ਤਾਂ ਪਹਿਲਾਂ ਤੋਂ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ।
ਮੈਨੂੰ ਵੈਸੇ ਤਾਂ ਇਹ ਸਕੂਲ ਦੇ ਵਿੱਚ ਮੈਂ ਪਹਿਲਾਂ ਵੀ ਇੱਕ ਵਾਰੀ ਬਾਰੇ ਵਿਜ਼ਿਟ ਕੀਤੀ ਹੈਗੀ, ਸਕੂਲ ਵਧੀਆ ਸਕੂਲ ਹੈ, ਪਰ ਮੈਨੂੰ ਇਹ ਲੱਗਦਾ ਸੀ ਵੀ ਇੱਥੇ ਚਾਰ ਨੇ ਐਸਐਸਸੀ ਦੇ ਪੋਸਟਾਂ ਵੀ ਇੱਕ ਵੱਧ ਹੈਗੀ। ਇਸ ਕਰਕੇ ਮੈਂ ਇਹਨਾਂ ਦੇ ਇੱਕ ਪੋਸਟ ਦਿੜਬੇ ਸ਼ਿਫਟ ਕਰਤੀ, ਕਿਉਂਕਿ ਦਿੜਬੇ ਤੋਂ ਇੱਕ ਸਾਡਾ ਬੀਐਮ ਲਾਇਆ ਹੋਇਆ ਇੰਗਲਿਸ਼ ਦਾ, ਠੀਕ ਹੈ। ਉਹ ਤੋਂ ਬਾਅਦ ਇਹਨਾਂ ਦਾ ਪ੍ਰੋਟੈਸਟ ਸੀ, ਪਰ ਮੈਨੂੰ ਸਕੂਲ ਵੀ ਬਹੁਤ ਵਧੀਆ ਲੱਗਦਾ ਸੀ, ਇਸ ਕਰਕੇ ਮੈਂ ਇਹ ਕੈਂਸਲ ਕਰਨ ਦੇ ਹੁਕਮ ਕਰਤੇ ਤੇ ਇਹ ਕੈਂਸਲ ਹੋ ਚੁੱਕੀ ਹੈਗੀ। ਸਕੂਲ ਨੂੰ ਮੈਂ ਪ੍ਰਿੰਸੀਪਲ ਨੂੰ ਇਹ ਕਿਹਾ ਵੀ ਵਧੀਆ ਢੰਗ ਨਾਲ ਸਕੂਲ ਨੂੰ ਚਲਾਓ।
ਹੁਣ ਦੇਖਣਾ ਹੋਵੇਗਾ ਕਿ ਬੱਚਿਆਂ ਦੀ ਪੜ੍ਹਾਈ ਤੇ ਅਸਰ ਪਾਉਂਦੇ ਹੋਏ ਸਿੱਖਿਆ ਵਿਭਾਗ ਕਦੋਂ ਉਹਨਾਂ ਨੂੰ ਵਧੀਆ ਅਧਿਆਪਕ ਲਿਆ ਕੇ ਦਿੰਦਾ ਹੈ। ਜਗਬਾਣੀ ਟੀਵੀ ਚੰਡੀਗੜ੍ਹ ਦੇ ਲਈ ਸੰਗਰੂਰ ਤੋਂ ਰਿਪੋਰਟ।
ਹੋਰ ਜਾਣਕਾਰੀ ਲਈ YouTube ਤੇ ਜਾ ਕੇ JTV Punjabi channel subscribe ਕਰੋ।